ਬੇਟਾ ਹਾਈ ਸਕੂਲ 'ਚ ਹੋਇਆ ਫੇਲ, ਪਾਸ ਹੋ ਗਿਆ ਭਤੀਜਾ, ਭੜਕੇ ਚਾਚੇ ਨੇ ਆਹ ਦੇਖੋ ਕੀ ਕੀਤਾ ਹਾਲ। ਦਰਅਸਲ ਬੋਰਡ ਦੇ ਨਤੀਜੇ ਘੋਸ਼ਿਤ ਕੀਤੇ ਗਏ ਨੇ ਤੇ ਹਰ ਕੋਈ ਪਾਸ ਹੋਣ ਤੇ ਇੱਕ ਦੂਸਰੇ ਨੂੰ ਵਧਾਈ ਦਿੰਦੇ ਨੇ। ਦੱਸ ਦਈਏ ਕਿ ਹਾਈ ਸਕੂਲ ਦਾ ਇਮਤਿਹਾਨ ਪਾਸ ਕਰਨ ਵਾਲੇ ਭਤੀਜੇ ਨੇ ਆਪਣੇ ਚਾਚੇ ਨੂੰ ਨਮਸਕਾਰ ਕੀਤੀ ਤਾਂ ਚਾਚਾ ਗੁੱਸੇ ਦੇ ਵਿੱਚ ਆ ਗਿਆ। ਦਰਅਸਲ ਇਹ ਯੂਪੀ ਬੋਰਡ ਦੇ ਨਤੀਜੇ ਆਉਂਦੇ ਹੀ ਗੋਰਖਪੁਰ 'ਚ ਖੂਨੀ ਟਕਰਾਅ ਸ਼ੁਰੂ ਹੋ ਗਿਆ। ਹਾਈ ਸਕੂਲ ਦੇ ਵਿੱਚ ਪਾਸ ਹੁੰਦੇ ਹੀ ਭਤੀਜੇ ਨੇ ਚਾਚੇ ਨੂੰ ਨਮਸਕਾਰ ਕੀਤੀ ਅਤੇ ਉਹ ਗੁੱਸੇ ਦੇ ਵਿੱਚ ਆ ਗਿਆ, ਕਿਉਂਕਿ ਉਸ ਦਾ ਪੁੱਤਰ ਫੇਲ ਹੋ ਗਿਆ ਸੀ ਤੇ ਆਪਣੇ ਬੇਟੇ ਦੇ ਫੇਲ ਹੋਣ ਦਾ ਕਾਰਨ ਪ੍ਰਣਾਮ ਪਸੰਦ ਨਹੀਂ ਕਰ ਪਾਇਆ ਤੇ ਗੱਲ ਹੋਰ ਵਿਗੜ ਗਈ। ਦੋਹਾਂ ਪਾਸਿਆਂ ਤੋਂ ਲੜਾਈ ਵੱਧ ਗਈ ਤੇ ਬਹੁਤ ਸਾਰੀਆਂ ਇੱਟਾਂ ਤੇ ਪੱਥਰ ਸੁੱਟੇ ਗਏ। ਇਸ ਤੋਂ ਬਾਅਦ ਲਾਠੀਆਂ ਨਾਲ ਕਾਫੀ ਕੁੱਟਮਾਰ ਵੀ ਕੀਤੀ ਗਈ। ਇਸ ਘਟਨਾ 'ਚ ਦੋਵੇਂ ਧਿਰਾਂ ਦੇ ਛੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਜ਼ਿਲ੍ਹਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ। ਮੌਕੇ ਉੱਤੇ ਪਹੁੰਚੀ ਪੁਲਿਸ ਫੋਰਸ ਨੇ ਕਿਸੇ ਤਰ੍ਹਾਂ ਦੋਹਾਂ ਧਿਰਾਂ ਨੂੰ ਵੱਖ ਕੀਤਾ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਇਸ ਲੜਾਈ ਦੇ ਵਿੱਚ ਕਿਸੇ ਦਾ ਸਿਰ ਟੁੱਟ ਗਿਆ ਤੇ ਕਿਸੇ ਦਾ ਸਰੀਰ ਜ਼ਖਮੀ ਹੋ ਗਿਆ। ਪਰਿਵਾਰ ਦੀਆਂ ਔਰਤਾਂ ਵੀ ਖੂਨ ਦੇ ਨਾਲ ਲੱਥ-ਪੱਥ ਹੋ ਗਈਆਂ। ਇਹੀ ਕਾਰਨ ਹੈ ਕਿ ਪੁਲਿਸ ਨੇ ਕੋਈ ਕੇਸ ਅਜੇ ਤੱਕ ਦਰਜ ਨਹੀਂ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਮਾਮਲਾ ਦਰਜ ਕੀਤਾ ਜਾਵੇਗਾ। ਤਾਂ ਇਸ ਮਾਮੂਲੀ ਜਿਹੀ ਗੱਲ ਦੇ ਨਾਲ ਲੜਾਈ ਇੰਨੀ ਵੱਧ ਗਈ ਕਿ ਇਸ ਮਾਮਲੇ ਦੇ ਵਿੱਚ ਛੇ ਲੋਕ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। Bureau report, daily post Punjabi. ਬੇਟਾ ਹਾਈ ਸਕੂਲ 'ਚ ਹੋਇਆ ਫੇਲ, ਪਾਸ ਹੋ ਗਿਆ ਭਤੀਜਾ, ਭੜਕੇ ਚਾਚੇ ਨੇ ਆਹ ਦੇਖੋ ਕੀ ਕੀਤਾ ਹਾਲ। ਦਰਅਸਲ ਬੋਰਡ ਦੇ ਨਤੀਜੇ ਘੋਸ਼ਿਤ ਕੀਤੇ ਗਏ ਨੇ ਤੇ ਹਰ ਕੋਈ ਪਾਸ ਹੋਣ ਤੇ ਇੱਕ ਦੂਸਰੇ ਨੂੰ ਵਧਾਈ ਦਿੰਦੇ ਨੇ। ਦੱਸ ਦਈਏ ਕਿ ਹਾਈ ਸਕੂਲ ਦਾ ਇਮਤਿਹਾਨ ਪਾਸ ਕਰਨ ਵਾਲੇ ਭਤੀਜੇ ਨੇ ਆਪਣੇ ਚਾਚੇ ਨੂੰ ਨਮਸਕਾਰ ਕੀਤੀ ਤਾਂ ਚਾਚਾ ਗੁੱਸੇ ਦੇ ਵਿੱਚ ਆ ਗਿਆ। ਦਰਅਸਲ ਇਹ ਯੂਪੀ ਬੋਰਡ ਦੇ ਨਤੀਜੇ ਆਉਂਦੇ ਹੀ ਗੋਰਖਪੁਰ 'ਚ ਖੂਨੀ ਟਕਰਾਅ ਸ਼ੁਰੂ ਹੋ ਗਿਆ। ਹਾਈ ਸਕੂਲ ਦੇ ਵਿੱਚ ਪਾਸ ਹੁੰਦੇ ਹੀ ਭਤੀਜੇ ਨੇ ਚਾਚੇ ਨੂੰ ਨਮਸਕਾਰ ਕੀਤੀ ਅਤੇ ਉਹ ਗੁੱਸੇ ਦੇ ਵਿੱਚ ਆ ਗਿਆ, ਕਿਉਂਕਿ ਉਸ ਦਾ ਪੁੱਤਰ ਫੇਲ ਹੋ ਗਿਆ ਸੀ ਤੇ ਆਪਣੇ ਬੇਟੇ ਦੇ ਫੇਲ ਹੋਣ ਦਾ ਕਾਰਨ ਪ੍ਰਣਾਮ ਪਸੰਦ ਨਹੀਂ ਕਰ ਪਾਇਆ ਤੇ ਗੱਲ ਹੋਰ ਵਿਗੜ ਗਈ। ਦੋਹਾਂ ਪਾਸਿਆਂ ਤੋਂ ਲੜਾਈ ਵੱਧ ਗਈ ਤੇ ਬਹੁਤ ਸਾਰੀਆਂ ਇੱਟਾਂ ਤੇ ਪੱਥਰ ਸੁੱਟੇ ਗਏ। ਇਸ ਤੋਂ ਬਾਅਦ ਲਾਠੀਆਂ ਨਾਲ ਕਾਫੀ ਕੁੱਟਮਾਰ ਵੀ ਕੀਤੀ ਗਈ। ਇਸ ਘਟਨਾ 'ਚ ਦੋਵੇਂ ਧਿਰਾਂ ਦੇ ਛੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਜ਼ਿਲ੍ਹਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ। ਮੌਕੇ ਉੱਤੇ ਪਹੁੰਚੀ ਪੁਲਿਸ ਫੋਰਸ ਨੇ ਕਿਸੇ ਤਰ੍ਹਾਂ ਦੋਹਾਂ ਧਿਰਾਂ ਨੂੰ ਵੱਖ ਕੀਤਾ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਇਸ ਲੜਾਈ ਦੇ ਵਿੱਚ ਕਿਸੇ ਦਾ ਸਿਰ ਟੁੱਟ ਗਿਆ ਤੇ ਕਿਸੇ ਦਾ ਸਰੀਰ ਜ਼ਖਮੀ ਹੋ ਗਿਆ। ਪਰਿਵਾਰ ਦੀਆਂ ਔਰਤਾਂ ਵੀ ਖੂਨ ਦੇ ਨਾਲ ਲੱਥ-ਪੱਥ ਹੋ ਗਈਆਂ। ਇਹੀ ਕਾਰਨ ਹੈ ਕਿ ਪੁਲਿਸ ਨੇ ਕੋਈ ਕੇਸ ਅਜੇ ਤੱਕ ਦਰਜ ਨਹੀਂ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਮਾਮਲਾ ਦਰਜ ਕੀਤਾ ਜਾਵੇਗਾ। ਤਾਂ ਇਸ ਮਾਮੂਲੀ ਜਿਹੀ ਗੱਲ ਦੇ ਨਾਲ ਲੜਾਈ ਇੰਨੀ ਵੱਧ ਗਈ ਕਿ ਇਸ ਮਾਮਲੇ ਦੇ ਵਿੱਚ ਛੇ ਲੋਕ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਏ। Bureau report, daily post Punjabi.